ਸਤਿ ਸ਼੍ਰੀ ਅਕਾਲ ਸ੍ਰੀ ਵਰਮਨਪੁਰ ਸਾਹਿਬ ਔਰ ਮੇਰੀ ਪਿਆਰੀ ਬਾਲ ਸਤਪੁਰੂ ਗਣਗੂਰ ਹਰਕੁਨ ਸਾਹਿਬ ਦੇ ਮਹਾਰਾਜ ਜੀ ਦੇ ਪਾਵਨ ਪਿਤ੍ਰਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੰਗੋਖ ਜੁੜੇ ਹੋਏ 90 97 ਸਾ7 ਸਤ ਦੇ ਦਸ਼ਨੇਸ਼ ਪਟਾਰ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੇ ਸੰਗਤਾਂ ਦੇ ਪਲਾਵਨ ਕਰਾਂਗੇ ਬਾਅਦ ਵਿੱਚ ਦਾ ਆਕਸਾ ਬਾਰਕ ਵਾਇਰ ਦੀ ਕੀਮਤ ਹੈ ਅੱਜ ਮਿਤੀ 15 ਫਰਵਰ 20 ਸੰਮਤਨਾਨ ਖਾਹੀ 551 ਮੁਤਾਬਕ ਮਿਤੀ 3 8 2024 ਨੂੰ 5 ਸਿੰਘ ਸਹਿਬਾਨ ਦੇ 71 ਦਾ 71 ਸੂਰਿਆਕਾਲਕ ਸਹਿਰ ਦੇਵੀ ਤੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਸੋ ਦੂਬ ਸਿੰਘ ਬਾਦਲ ਨੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਸਰਕਾਰ ਅਧਿਪਰਧਾਨ ਸ਼ਰੌਂਕੜੀ ਤਕਾਲੀ ਦਾ ਫੁੰਦਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਤਿਕ ਰੂਪ ਦੇ ਅਪਸਨੋ ਬਹੁਤ ਭਾਰੀ ਨਾਟਕੀ ਚ ਸ਼ਰੌਂਕੜੀ ਤਾਲੇਦਾਲ ਦੀ ਹਾਲਤ ਬਹੁਤ ਪਤਲੀ ਹੋਈ ਸਿੱਧੇ ਹੇਤਾ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਇਸ ਲਈ 2007 ਨੂੰ 2017 ਕੇ ਇੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਟ ਮੰਤਰੀ ਐਸ ਸੁਬੰਦੀ ਆਪਣਾ ਸਪਸ਼ਟੇਕਰ 15 ਦਿਨ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਬੇਸ਼ਕ ਬੋਟੇ ਸ਼੍ਰੀ ਅਕਾਸ਼ਪੱਤ ਸਹਿਬ ਜੀ ਦੇ ਡੇਢ ਸੁਪੀਰ ਸਿੰਘ ਬਾਦਲ ਜਨਾਚਰ ਮਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਸ਼ਪੱਤ ਸਹਿਬ ਦੀ ਉੱਤੇ ਸ਼੍ਰੀ ਗੁਰਮਰਨ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਤੇ ਪੰਜ ਸਿੱਖ ਸਰਪੰਨ ਦੀ ਹਾਜ਼ਰੀ ਵਿੱਚ ਆਪਣੇ ਕੀਤਾ ਹੋਏ ਗੁਨਾਹਾਂ ਦੀ ਆਪਕੀ ਮੱਦਦ ਨਾਲ ਉਹਨਾਂ ਦੇ ਗੁਨਾਹਾਂ ਦੀ ਜੀਅ ਕਾਪਤ ਸਹਿਬ ਜੀ ਤੋਂ ਰਖਾਇਆ ਪੁਸ਼ਟੀ ਕੀਤਾ ਜਾਂਦਾ ਹੈ ਬਾਹਰ ਜੀ ਦਾ ਖਾਤਸਾ ਬਾਹਰ